ਚੁੱਕਿਆ। ਤਾਂ ਗੁਰਮੀਤ ਰਾਮ ਰਹੀਮ ਨੂੰ ਚਾਲੀ ਦਿਨਾਂ ਦੀ ਪੈਰੋਲ ਮਿਲੀ ਸੀ, ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਅੱਜ ਇਹ ਪੈਰੋਲ ਖਤਮ ਹੋ ਚੁੱਕੀ ਹੈ ਤੇ ਰਾਮ ਰਹੀਮ ਜੇਲ੍ਹ ਦੇ ਵਿੱਚ ਦੁਬਾਰਾ ਫਿਰ ਤੋਂ ਪਰਤ ਚੁੱਕਿਆ। ਜੀ ਹਾਂ, ਤਾਂ ਜਦੋਂ ਇਹ ਪੈਰੋਲ ਮਿਲੀ ਸੀ ਉਦੋਂ ਕਈ ਸਿੱਖਾਂ ਦੇ ਵੱਲੋਂ, ਕਈ ਮੰਤਰੀਆਂ ਦੇ ਵੱਲੋਂ ਲਗਾਤਾਰ ਵਿਰੋਧ ਹੈ ਜਿਹੜਾ ਕੀਤਾ ਜਾ ਰਿਹਾ ਸੀ। ਸਿੱਖਾਂ ਦਾ ਇਹ ਕਹਿਣਾ ਸੀ ਕਿ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਵੀ ਰਿਹਾ ਹੈ ਜਿਹੜਾ ਕੀਤਾ ਜਾਵੇ, ਪਰ ਤੁਹਾਨੂੰ ਦੱਸ ਦਈਏ ਕਿ ਚਾਲੀ ਦਿਨਾਂ ਦੀ ਪੈਰੋਲ ਹੈ ਜਿਹੜੀ ਮਿਲੀ ਸੀ, ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਅੱਜ ਇਹ ਪੈਰੋਲ ਖਤਮ ਹੋ ਚੁੱਕੀ ਹੈ ਤੇ ਰਾਮ ਰਹੀਮ ਮੁੜ ਤੋਂ ਜੇਲ੍ਹ ਦੇ ਵਿੱਚ ਪਰਤ ਚੁੱਕਿਆ। ਜੀ ਹਾਂ, ਤਾਂ ਦੱਸ ਦਈਏ ਕਿ ਸ਼ੋਸ਼ਣ ਮਾਮਲੇ ਨੂੰ ਲੈ ਕੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਗ੍ਰਿਫਤਾਰੀ ਹੈ ਜਿਹੜੀ ਰਾਮ ਰਹੀਮ ਦੀ ਕੀਤੀ ਜਾਂਦੀ ਹੈ, ਤਾਂ ਉਹਨਾਂ ਨੂੰ ਵੀਹ ਸਾਲ ਦੀ ਸਜ਼ਾ ਜਿਹੜੀ ਉਸ ਨੂੰ ਸੁਣਾਈ ਜਾਂਦੀ ਹੈ। ਤਾਂ ਦੱਸ ਦਈਏ ਕਿ ਪੰਦਰਵੀਂ ਵਾਰ ਇਹ ਪੈਰੋਲ ਹੈ ਜਿਹੜੀ ਰਾਮ ਰਹੀਮ ਨੂੰ ਮਿਲੀ ਸੀ, ਤਾਂ ਉੱਥੇ ਹੀ ਅੱਜ ਇਹ ਪੈਰੋਲ ਖਤਮ ਹੋ ਚੁੱਕੀ ਹੈ ਤੇ ਗੁਰਮੀਤ ਰਾਮ ਰਹੀਮ ਜੇਲ੍ਹ ਦੇ ਵਿੱਚ ਵਾਪਸ ਪਰਤ ਚੁੱਕਿਆ। ਤਾਂ ਜਦੋਂ ਪੈਰੋਲ ਮਿਲੀ ਸੀ ਉਸ ਵਕਤ ਉਹ ਆਪਣੇ ਸਿਰਸਾ ਡੇਰੇ ਦੇ ਵਿੱਚ ਹੀ ਰਿਹਾ ਸੀ, ਤਾਂ ਹੁਣ ਅੱਜ ਇਹ ਪੈਰੋਲ ਹੈ ਜਿਹੜੀ ਖਤਮ ਹੋ ਚੁੱਕੀ ਹੈ ਤੇ ਰਾਮ ਰਹੀਮ ਮੁੜ ਤੋਂ ਜੇਲ੍ਹ ਦੇ ਵਿੱਚ ਪਰਤ ਚੁੱਕਿਆ। ਤਾਂ ਗੁਰਮੀਤ ਰਾਮ ਰਹੀਮ ਨੂੰ ਚਾਲੀ ਦਿਨਾਂ ਦੀ ਪੈਰੋਲ ਮਿਲੀ ਸੀ, ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਅੱਜ ਇਹ ਪੈਰੋਲ ਖਤਮ ਹੋ ਚੁੱਕੀ ਹੈ ਤੇ ਰਾਮ ਰਹੀਮ ਜੇਲ੍ਹ ਦੇ ਵਿੱਚ ਦੁਬਾਰਾ ਫਿਰ ਤੋਂ ਪਰਤ ਚੁੱਕਿਆ। ਜੀ ਹਾਂ, ਤਾਂ ਜਦੋਂ ਇਹ ਪੈਰੋਲ ਮਿਲੀ ਸੀ ਉਦੋਂ ਕਈ ਸਿੱਖਾਂ ਦੇ ਵੱਲੋਂ, ਕਈ ਮੰਤਰੀਆਂ ਦੇ ਵੱਲੋਂ ਲਗਾਤਾਰ ਵਿਰੋਧ ਹੈ ਜਿਹੜਾ ਕੀਤਾ ਜਾ ਰਿਹਾ ਸੀ। ਸਿੱਖਾਂ ਦਾ ਇਹ ਕਹਿਣਾ ਸੀ ਕਿ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਵੀ ਰਿਹਾ ਹੈ ਜਿਹੜਾ ਕੀਤਾ ਜਾਵੇ, ਪਰ ਤੁਹਾਨੂੰ ਦੱਸ ਦਈਏ ਕਿ ਚਾਲੀ ਦਿਨਾਂ ਦੀ ਪੈਰੋਲ ਹੈ ਜਿਹੜੀ ਮਿਲੀ ਸੀ, ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਅੱਜ ਇਹ ਪੈਰੋਲ ਖਤਮ ਹੋ ਚੁੱਕੀ ਹੈ ਤੇ ਰਾਮ ਰਹੀਮ ਮੁੜ ਤੋਂ ਜੇਲ੍ਹ ਦੇ ਵਿੱਚ ਪਰਤ ਚੁੱਕਿਆ। ਜੀ ਹਾਂ, ਤਾਂ ਦੱਸ ਦਈਏ ਕਿ ਸ਼ੋਸ਼ਣ ਮਾਮਲੇ ਨੂੰ ਲੈ ਕੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਗ੍ਰਿਫਤਾਰੀ ਹੈ ਜਿਹੜੀ ਰਾਮ ਰਹੀਮ ਦੀ ਕੀਤੀ ਜਾਂਦੀ ਹੈ, ਤਾਂ ਉਹਨਾਂ ਨੂੰ ਵੀਹ ਸਾਲ ਦੀ ਸਜ਼ਾ ਜਿਹੜੀ ਉਸ ਨੂੰ ਸੁਣਾਈ ਜਾਂਦੀ ਹੈ। ਤਾਂ ਦੱਸ ਦਈਏ ਕਿ ਪੰਦਰਵੀਂ ਵਾਰ ਇਹ ਪੈਰੋਲ ਹੈ ਜਿਹੜੀ ਰਾਮ ਰਹੀਮ ਨੂੰ ਮਿਲੀ ਸੀ, ਤਾਂ ਉੱਥੇ ਹੀ ਅੱਜ ਇਹ ਪੈਰੋਲ ਖਤਮ ਹੋ ਚੁੱਕੀ ਹੈ ਤੇ ਗੁਰਮੀਤ ਰਾਮ ਰਹੀਮ ਜੇਲ੍ਹ ਦੇ ਵਿੱਚ ਵਾਪਸ ਪਰਤ ਚੁੱਕਿਆ। ਤਾਂ ਜਦੋਂ ਪੈਰੋਲ ਮਿਲੀ ਸੀ ਉਸ ਵਕਤ ਉਹ ਆਪਣੇ ਸਿਰਸਾ ਡੇਰੇ ਦੇ ਵਿੱਚ ਹੀ ਰਿਹਾ ਸੀ, ਤਾਂ ਹੁਣ ਅੱਜ ਇਹ ਪੈਰੋਲ ਹੈ ਜਿਹੜੀ ਖਤਮ ਹੋ ਚੁੱਕੀ ਹੈ ਤੇ ਰਾਮ ਰਹੀਮ ਮੁੜ ਤੋਂ ਜੇਲ੍ਹ ਦੇ ਵਿੱਚ ਪਰਤ ਚੁੱਕਿਆ। ਤਾਂ ਗੁਰਮੀਤ ਰਾਮ ਰਹੀਮ ਨੂੰ ਚਾਲੀ ਦਿਨਾਂ ਦੀ ਪੈਰੋਲ ਮਿਲੀ ਸੀ, ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਅੱਜ ਇਹ ਪੈਰੋਲ ਖਤਮ ਹੋ ਚੁੱਕੀ ਹੈ ਤੇ ਰਾਮ ਰਹੀਮ ਜੇਲ੍ਹ ਦੇ ਵਿੱਚ ਦੁਬਾਰਾ ਫਿਰ ਤੋਂ ਪਰਤ ਚੁੱਕਿਆ। ਜੀ ਹਾਂ, ਤਾਂ ਜਦੋਂ ਇਹ ਪੈਰੋਲ ਮਿਲੀ ਸੀ ਉਦੋਂ ਕਈ ਸਿੱਖਾਂ ਦੇ ਵੱਲੋਂ, ਕਈ ਮੰਤਰੀਆਂ ਦੇ ਵੱਲੋਂ ਲਗਾਤਾਰ ਵਿਰੋਧ ਹੈ ਜਿਹੜਾ ਕੀਤਾ ਜਾ ਰਿਹਾ ਸੀ। ਸਿੱਖਾਂ ਦਾ ਇਹ ਕਹਿਣਾ ਸੀ ਕਿ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਵੀ ਰਿਹਾ ਹੈ ਜਿਹੜਾ ਕੀਤਾ ਜਾਵੇ, ਪਰ ਤੁਹਾਨੂੰ ਦੱਸ ਦਈਏ ਕਿ ਚਾਲੀ ਦਿਨਾਂ ਦੀ ਪੈਰੋਲ ਹੈ ਜਿਹੜੀ ਮਿਲੀ ਸੀ, ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਅੱਜ ਇਹ ਪੈਰੋਲ ਖਤਮ ਹੋ ਚੁੱਕੀ ਹੈ ਤੇ ਰਾਮ ਰਹੀਮ ਮੁੜ ਤੋਂ ਜੇਲ੍ਹ ਦੇ ਵਿੱਚ ਪਰਤ ਚੁੱਕਿਆ। ਜੀ ਹਾਂ, ਤਾਂ ਦੱਸ ਦਈਏ ਕਿ ਸ਼ੋਸ਼ਣ ਮਾਮਲੇ ਨੂੰ ਲੈ ਕੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਗ੍ਰਿਫਤਾਰੀ ਹੈ ਜਿਹੜੀ ਰਾਮ ਰਹੀਮ ਦੀ ਕੀਤੀ ਜਾਂਦੀ ਹੈ, ਤਾਂ ਉਹਨਾਂ ਨੂੰ ਵੀਹ ਸਾਲ ਦੀ ਸਜ਼ਾ ਜਿਹੜੀ ਉਸ ਨੂੰ ਸੁਣਾਈ ਜਾਂਦੀ ਹੈ। ਤਾਂ ਦੱਸ ਦਈਏ ਕਿ ਪੰਦਰਵੀਂ ਵਾਰ ਇਹ ਪੈਰੋਲ ਹੈ ਜਿਹੜੀ ਰਾਮ ਰਹੀਮ ਨੂੰ ਮਿਲੀ ਸੀ, ਤਾਂ ਉੱਥੇ ਹੀ ਅੱਜ ਇਹ ਪੈਰੋਲ ਖਤਮ ਹੋ ਚੁੱਕੀ ਹੈ ਤੇ ਗੁਰਮੀਤ ਰਾਮ ਰਹੀਮ ਜੇਲ੍ਹ ਦੇ ਵਿੱਚ ਵਾਪਸ ਪਰਤ ਚੁੱਕਿਆ। ਤਾਂ ਜਦੋਂ ਪੈਰੋਲ ਮਿਲੀ ਸੀ ਉਸ ਵਕਤ ਉਹ ਆਪਣੇ ਸਿਰਸਾ ਡੇਰੇ ਦੇ ਵਿੱਚ ਹੀ ਰਿਹਾ ਸੀ, ਤਾਂ ਹੁਣ ਅੱਜ ਇਹ ਪੈਰੋਲ ਹੈ ਜਿਹੜੀ ਖਤਮ ਹੋ ਚੁੱਕੀ ਹੈ ਤੇ ਰਾਮ ਰਹੀਮ ਮੁੜ ਤੋਂ ਜੇਲ੍ਹ ਦੇ ਵਿੱਚ ਪਰਤ ਚੁੱਕਿਆ। ਤਾਂ ਗੁਰਮੀਤ ਰਾਮ ਰਹੀਮ ਨੂੰ ਚਾਲੀ ਦਿਨਾਂ ਦੀ ਪੈਰੋਲ ਮਿਲੀ ਸੀ, ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਅੱਜ ਇਹ ਪੈਰੋਲ ਖਤਮ ਹੋ ਚੁੱਕੀ ਹੈ ਤੇ ਰਾਮ ਰਹੀਮ ਜੇਲ੍ਹ ਦੇ ਵਿੱਚ ਦੁਬਾਰਾ ਫਿਰ ਤੋਂ ਪਰਤ ਚੁੱਕਿਆ। ਜੀ ਹਾਂ, ਤਾਂ ਜਦੋਂ ਇਹ ਪੈਰੋਲ ਮਿਲੀ ਸੀ ਉਦੋਂ ਕਈ ਸਿੱਖਾਂ ਦੇ ਵੱਲੋਂ, ਕਈ ਮੰਤਰੀਆਂ ਦੇ ਵੱਲੋਂ ਲਗਾਤਾਰ ਵਿਰੋਧ ਹੈ ਜਿਹੜਾ ਕੀਤਾ ਜਾ ਰਿਹਾ ਸੀ। ਸਿੱਖਾਂ ਦਾ ਇਹ ਕਹਿਣਾ ਸੀ ਕਿ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਵੀ ਰਿਹਾ ਹੈ ਜਿਹੜਾ ਕੀਤਾ ਜਾਵੇ, ਪਰ ਤੁਹਾਨੂੰ ਦੱਸ ਦਈਏ ਕਿ ਚਾਲੀ ਦਿਨਾਂ ਦੀ ਪੈਰੋਲ ਹੈ ਜਿਹੜੀ ਮਿਲੀ ਸੀ, ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਅੱਜ ਇਹ ਪੈਰੋਲ ਖਤਮ ਹੋ ਚੁੱਕੀ ਹੈ ਤੇ ਰਾਮ ਰਹੀਮ ਮੁੜ ਤੋਂ ਜੇਲ੍ਹ ਦੇ ਵਿੱਚ ਪਰਤ ਚੁੱਕਿਆ। ਜੀ ਹਾਂ, ਤਾਂ ਦੱਸ ਦਈਏ ਕਿ ਸ਼ੋਸ਼ਣ ਮਾਮਲੇ ਨੂੰ ਲੈ ਕੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਗ੍ਰਿਫਤਾਰੀ ਹੈ ਜਿਹੜੀ ਰਾਮ ਰਹੀਮ ਦੀ ਕੀਤੀ ਜਾਂਦੀ ਹੈ, ਤਾਂ ਉਹਨਾਂ ਨੂੰ ਵੀਹ ਸਾਲ ਦੀ ਸਜ਼ਾ ਜਿਹੜੀ ਉਸ ਨੂੰ ਸੁਣਾਈ ਜਾਂਦੀ ਹੈ। ਤਾਂ ਦੱਸ ਦਈਏ ਕਿ ਪੰਦਰਵੀਂ ਵਾਰ ਇਹ ਪੈਰੋਲ ਹੈ ਜਿਹੜੀ ਰਾਮ ਰਹੀਮ ਨੂੰ ਮਿਲੀ ਸੀ, ਤਾਂ ਉੱਥੇ ਹੀ ਅੱਜ ਇਹ ਪੈਰੋਲ ਖਤਮ ਹੋ ਚੁੱਕੀ ਹੈ ਤੇ ਗੁਰਮੀਤ ਰਾਮ ਰਹੀਮ ਜੇਲ੍ਹ ਦੇ ਵਿੱਚ ਵਾਪਸ ਪਰਤ ਚੁੱਕਿਆ। ਤਾਂ ਜਦੋਂ ਪੈਰੋਲ ਮਿਲੀ ਸੀ ਉਸ ਵਕਤ ਉਹ ਆਪਣੇ ਸਿਰਸਾ ਡੇਰੇ ਦੇ ਵਿੱਚ ਹੀ ਰਿਹਾ ਸੀ, ਤਾਂ ਹੁਣ ਅੱਜ ਇਹ ਪੈਰੋਲ ਹੈ ਜਿਹੜੀ ਖਤਮ ਹੋ ਚੁੱਕੀ ਹੈ ਤੇ ਰਾਮ ਰਹੀਮ ਮੁੜ ਤੋਂ ਜੇਲ੍ਹ ਦੇ ਵਿੱਚ ਪਰਤ ਚੁੱਕਿਆ। ਤਾਂ ਗੁਰਮੀਤ ਰਾਮ ਰਹੀਮ ਨੂੰ ਚਾਲੀ ਦਿਨਾਂ ਦੀ ਪੈਰੋਲ ਮਿਲੀ ਸੀ, ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਅੱਜ ਇਹ ਪੈਰੋਲ ਖਤਮ ਹੋ ਚੁੱਕੀ ਹੈ ਤੇ ਰਾਮ ਰਹੀਮ ਜੇਲ੍ਹ ਦੇ ਵਿੱਚ ਦੁਬਾਰਾ ਫਿਰ ਤੋਂ ਪਰਤ ਚੁੱਕਿਆ। ਜੀ ਹਾਂ, ਤਾਂ ਜਦੋਂ ਇਹ ਪੈਰੋਲ ਮਿਲੀ ਸੀ ਉਦੋਂ ਕਈ ਸਿੱਖਾਂ ਦੇ ਵੱਲੋਂ, ਕਈ ਮੰਤਰੀਆਂ ਦੇ ਵੱਲੋਂ ਲਗਾਤਾਰ ਵਿਰੋਧ ਹੈ ਜਿਹੜਾ ਕੀਤਾ ਜਾ ਰਿਹਾ ਸੀ। ਸਿੱਖਾਂ ਦਾ ਇਹ ਕਹਿਣਾ ਸੀ ਕਿ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਵੀ ਰਿਹਾ ਹੈ ਜਿਹੜਾ ਕੀਤਾ ਜਾਵੇ, ਪਰ ਤੁਹਾਨੂੰ ਦੱਸ ਦਈਏ ਕਿ ਚਾਲੀ ਦਿਨਾਂ ਦੀ ਪੈਰੋਲ ਹੈ ਜਿਹੜੀ ਮਿਲੀ ਸੀ, ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਅੱਜ ਇਹ ਪੈਰੋਲ ਖਤਮ ਹੋ ਚੁੱਕੀ ਹੈ ਤੇ ਰਾਮ ਰਹੀਮ ਮੁੜ ਤੋਂ ਜੇਲ੍ਹ ਦੇ ਵਿੱਚ ਪਰਤ ਚੁੱਕਿਆ। ਜੀ ਹਾਂ, ਤਾਂ ਦੱਸ ਦਈਏ ਕਿ ਸ਼ੋਸ਼ਣ ਮਾਮਲੇ ਨੂੰ ਲੈ ਕੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਗ੍ਰਿਫਤਾਰੀ ਹੈ ਜਿਹੜੀ ਰਾਮ ਰਹੀਮ ਦੀ ਕੀਤੀ ਜਾਂਦੀ ਹੈ, ਤਾਂ ਉਹਨਾਂ ਨੂੰ ਵੀਹ ਸਾਲ ਦੀ ਸਜ਼ਾ ਜਿਹੜੀ ਉਸ ਨੂੰ ਸੁਣਾਈ ਜਾਂਦੀ ਹੈ। ਤਾਂ ਦੱਸ ਦਈਏ ਕਿ ਪੰਦਰਵੀਂ ਵਾਰ ਇਹ ਪੈਰੋਲ ਹੈ ਜਿਹੜੀ ਰਾਮ ਰਹੀਮ ਨੂੰ ਮਿਲੀ ਸੀ, ਤਾਂ ਉੱਥੇ ਹੀ ਅੱਜ ਇਹ ਪੈਰੋਲ ਖਤਮ ਹੋ ਚੁੱਕੀ ਹੈ ਤੇ ਗੁਰਮੀਤ ਰਾਮ ਰਹੀਮ ਜੇਲ੍ਹ ਦੇ ਵਿੱਚ ਵਾਪਸ ਪਰਤ ਚੁੱਕਿਆ। ਤਾਂ ਜਦੋਂ ਪੈਰੋਲ ਮਿਲੀ ਸੀ ਉਸ ਵਕਤ ਉਹ ਆਪਣੇ ਸਿਰਸਾ ਡੇਰੇ ਦੇ ਵਿੱਚ ਹੀ ਰਿਹਾ ਸੀ, ਤਾਂ ਹੁਣ ਅੱਜ ਇਹ ਪੈਰੋਲ ਹੈ ਜਿਹੜੀ ਖਤਮ ਹੋ ਚੁੱਕੀ ਹੈ ਤੇ ਰਾਮ ਰਹੀਮ ਮੁੜ ਤੋਂ ਜੇਲ੍ਹ ਦੇ ਵਿੱਚ ਪਰਤ ਚੁੱਕਿਆ। ਤਾਂ ਗੁਰਮੀਤ ਰਾਮ ਰਹੀਮ ਨੂੰ ਚਾਲੀ ਦਿਨਾਂ ਦੀ ਪੈਰੋਲ ਮਿਲੀ ਸੀ, ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਅੱਜ ਇਹ ਪੈਰੋਲ ਖਤਮ ਹੋ ਚੁੱਕੀ ਹੈ ਤੇ ਰਾਮ ਰਹੀਮ ਜੇਲ੍ਹ ਦੇ ਵਿੱਚ ਦੁਬਾਰਾ ਫਿਰ ਤੋਂ ਪਰਤ ਚੁੱਕਿਆ। ਜੀ ਹਾਂ, ਤਾਂ ਜਦੋਂ ਇਹ ਪੈਰੋਲ ਮਿਲੀ ਸੀ ਉਦੋਂ ਕਈ ਸਿੱਖਾਂ ਦੇ ਵੱਲੋਂ, ਕਈ ਮੰਤਰੀਆਂ ਦੇ ਵੱਲੋਂ ਲਗਾਤਾਰ ਵਿਰੋਧ ਹੈ ਜਿਹੜਾ ਕੀਤਾ ਜਾ ਰਿਹਾ ਸੀ। ਸਿੱਖਾਂ ਦਾ ਇਹ ਕਹਿਣਾ ਸੀ ਕਿ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਵੀ ਰਿਹਾ ਹੈ ਜਿਹੜਾ ਕੀਤਾ ਜਾਵੇ, ਪਰ ਤੁਹਾਨੂੰ ਦੱਸ ਦਈਏ ਕਿ ਚਾਲੀ ਦਿਨਾਂ ਦੀ ਪੈਰੋਲ ਹੈ ਜਿਹੜੀ ਮਿਲੀ ਸੀ, ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਅੱਜ ਇਹ ਪੈਰੋਲ ਖਤਮ ਹੋ ਚੁੱਕੀ ਹੈ ਤੇ ਰਾਮ ਰਹੀਮ ਮੁੜ ਤੋਂ ਜੇਲ੍ਹ ਦੇ ਵਿੱਚ ਪਰਤ ਚੁੱਕਿਆ। ਜੀ ਹਾਂ, ਤਾਂ ਦੱਸ ਦਈਏ ਕਿ ਸ਼ੋਸ਼ਣ ਮਾਮਲੇ ਨੂੰ ਲੈ ਕੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਗ੍ਰਿਫਤਾਰੀ ਹੈ ਜਿਹੜੀ ਰਾਮ ਰਹੀਮ ਦੀ ਕੀਤੀ ਜਾਂਦੀ ਹੈ, ਤਾਂ ਉਹਨਾਂ ਨੂੰ ਵੀਹ ਸਾਲ ਦੀ ਸਜ਼ਾ ਜਿਹੜੀ ਉਸ ਨੂੰ ਸੁਣਾਈ ਜਾਂਦੀ ਹੈ। ਤਾਂ ਦੱਸ ਦਈਏ ਕਿ ਪੰਦਰਵੀਂ ਵਾਰ ਇਹ ਪੈਰੋਲ ਹੈ ਜਿਹੜੀ ਰਾਮ ਰਹੀਮ ਨੂੰ ਮਿਲੀ ਸੀ, ਤਾਂ ਉੱਥੇ ਹੀ ਅੱਜ ਇਹ ਪੈਰੋਲ ਖਤਮ ਹੋ ਚੁੱਕੀ ਹੈ ਤੇ ਗੁਰਮੀਤ ਰਾਮ ਰਹੀਮ ਜੇਲ੍ਹ ਦੇ ਵਿੱਚ ਵਾਪਸ ਪਰਤ ਚੁੱਕਿਆ। ਤਾਂ ਜਦੋਂ ਪੈਰੋਲ ਮਿਲੀ ਸੀ, ਉਸ ਵਕਤ ਉਹ ਆਪਣੇ ਸਿਰਸਾ ਡੇਰੇ ਦੇ ਵਿੱਚ ਹੀ ਰਿਹਾ ਸੀ। ਤਾਂ ਹੁਣ ਅੱਜ ਇਹ ਪੈਰੋਲ ਹੈ ਜਿਹੜੀ ਖਤਮ ਹੋ ਚੁੱਕੀ ਹੈ ਤੇ ਰਾਮ ਰਹੀਮ ਮੁੜ ਤੋਂ ਜੇਲ੍ਹ ਦੇ ਵਿੱਚ ਪਰਤ ਚੁੱਕਿਆ। ਤਾਂ ਗੁਰਮੀਤ ਰਾਮ ਰਹੀਮ ਨੂੰ ਚਾਲੀ ਦਿਨਾਂ ਦੀ ਪੈਰੋਲ ਮਿਲੀ ਸੀ, ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਅੱਜ ਇਹ ਪੈਰੋਲ ਖਤਮ ਹੋ ਚੁੱਕੀ ਹੈ ਤੇ ਰਾਮ ਰਹੀਮ ਜੇਲ੍ਹ ਦੇ ਵਿੱਚ ਦੁਬਾਰਾ ਫਿਰ ਤੋਂ ਪਰਤ ਚੁੱਕਿਆ। ਜੀ ਹਾਂ, ਤਾਂ ਜਦੋਂ ਇਹ ਪੈਰੋਲ ਮਿਲੀ ਸੀ, ਉਦੋਂ ਕਈ ਸਿੱਖਾਂ ਦੇ ਵੱਲੋਂ, ਕਈ ਮੰਤਰੀਆਂ ਦੇ ਵੱਲੋਂ ਲਗਾਤਾਰ ਵਿਰੋਧ ਹੈ ਜਿਹੜਾ ਕੀਤਾ ਜਾ ਰਿਹਾ ਸੀ। ਸਿੱਖਾਂ ਦਾ ਇਹ ਕਹਿਣਾ ਸੀ ਕਿ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਵੀ ਰਿਹਾ ਜਿਹੜਾ ਕੀਤਾ ਜਾਵੇ। ਪਰ ਤੁਹਾਨੂੰ ਦੱਸ ਦਈਏ ਕਿ ਚਾਲੀ ਦਿਨਾਂ ਦੀ ਪੈਰੋਲ ਹੈ ਜਿਹੜੀ ਮਿਲੀ ਸੀ, ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਅੱਜ ਇਹ ਪੈਰੋਲ ਖਤਮ ਹੋ ਚੁੱਕੀ ਹੈ ਤੇ ਰਾਮ ਰਹੀਮ ਮੁੜ ਤੋਂ ਜੇਲ੍ਹ ਦੇ ਵਿੱਚ ਪਰਤ ਚੁੱਕਿਆ। ਜੀ ਹਾਂ, ਤਾਂ ਦੱਸ ਦਈਏ ਕਿ ਸ਼ੋਸ਼ਣ ਮਾਮਲੇ ਨੂੰ ਲੈ ਕੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਗ੍ਰਿਫਤਾਰੀ ਹੈ ਜਿਹੜੀ ਰਾਮ ਰਹੀਮ ਦੀ ਕੀਤੀ ਜਾਂਦੀ ਹੈ, ਤਾਂ ਉਹਨਾਂ ਨੂੰ ਵੀਹ ਸਾਲ ਦੀ ਸਜ਼ਾ ਜਿਹੜੀ ਉਸ ਨੂੰ ਸੁਣਾਈ ਜਾਂਦੀ ਹੈ। ਤਾਂ ਦੱਸ ਦਈਏ ਕਿ ਪੰਦਰਵੀਂ ਵਾਰ ਇਹ ਪੈਰੋਲ ਹੈ ਜਿਹੜੀ ਰਾਮ ਰਹੀਮ ਨੂੰ ਮਿਲੀ ਸੀ, ਤਾਂ ਉੱਥੇ ਹੀ ਅੱਜ ਇਹ ਪੈਰੋਲ ਖਤਮ ਹੋ ਚੁੱਕੀ ਹੈ ਤੇ ਗੁਰਮੀਤ ਰਾਮ ਰਹੀਮ ਜੇਲ੍ਹ ਦੇ ਵਿੱਚ ਵਾਪਸ ਪਰਤ ਚੁੱਕਿਆ। ਤਾਂ ਜਦੋਂ ਪੈਰੋਲ ਮਿਲੀ ਸੀ, ਉਸ ਵਕਤ ਉਹ ਆਪਣੇ ਸਿਰਸਾ ਡੇਰੇ ਦੇ ਵਿੱਚ ਹੀ ਰਿਹਾ ਸੀ। ਤਾਂ ਹੁਣ ਅੱਜ ਇਹ ਪੈਰੋਲ ਹੈ ਜਿਹੜੀ ਖਤਮ ਹੋ ਚੁੱਕੀ ਹੈ ਤੇ ਰਾਮ ਰਹੀਮ ਮੁੜ ਤੋਂ ਜੇਲ੍ਹ ਦੇ ਵਿੱਚ ਪਰਤ ਚੁੱਕਿਆ। ਤਾਂ ਗੁਰਮੀਤ ਰਾਮ ਰਹੀਮ ਨੂੰ ਚਾਲੀ ਦਿਨਾਂ ਦੀ ਪੈਰੋਲ ਮਿਲੀ ਸੀ, ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਅੱਜ ਇਹ ਪੈਰੋਲ ਖਤਮ ਹੋ ਚੁੱਕੀ ਹੈ ਤੇ ਰਾਮ ਰਹੀਮ ਜੇਲ੍ਹ ਦੇ ਵਿੱਚ ਦੁਬਾਰਾ ਫਿਰ ਤੋਂ ਪਰਤ ਚੁੱਕਿਆ। ਜੀ ਹਾਂ, ਤਾਂ ਜਦੋਂ ਇਹ ਪੈਰੋਲ ਮਿਲੀ ਸੀ, ਉਦੋਂ ਕਈ ਸਿੱਖਾਂ ਦੇ ਵੱਲੋਂ, ਕਈ ਮੰਤਰੀਆਂ ਦੇ ਵੱਲੋਂ ਲਗਾਤਾਰ ਵਿਰੋਧ ਹੈ ਜਿਹੜਾ ਕੀਤਾ ਜਾ ਰਿਹਾ ਸੀ। ਸਿੱਖਾਂ ਦਾ ਇਹ ਕਹਿਣਾ ਸੀ ਕਿ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਵੀ ਰਿਹਾ ਜਿਹੜਾ ਕੀਤਾ ਜਾਵੇ। ਪਰ ਤੁਹਾਨੂੰ ਦੱਸ ਦਈਏ ਕਿ ਚਾਲੀ ਦਿਨਾਂ ਦੀ ਪੈਰੋਲ ਹੈ ਜਿਹੜੀ ਮਿਲੀ ਸੀ, ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਅੱਜ ਇਹ ਪੈਰੋਲ ਖਤਮ ਹੋ ਚੁੱਕੀ ਹੈ ਤੇ ਰਾਮ ਰਹੀਮ ਮੁੜ ਤੋਂ ਜੇਲ੍ਹ ਦੇ ਵਿੱਚ ਪਰਤ ਚੁੱਕਿਆ। ਜੀ ਹਾਂ, ਤਾਂ ਦੱਸ ਦਈਏ ਕਿ ਸ਼ੋਸ਼ਣ ਮਾਮਲੇ ਨੂੰ ਲੈ ਕੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਗ੍ਰਿਫਤਾਰੀ ਹੈ ਜਿਹੜੀ ਰਾਮ ਰਹੀਮ ਦੀ ਕੀਤੀ ਜਾਂਦੀ ਹੈ, ਤਾਂ ਉਹਨਾਂ ਨੂੰ ਵੀਹ ਸਾਲ ਦੀ ਸਜ਼ਾ ਜਿਹੜੀ ਉਸ ਨੂੰ ਸੁਣਾਈ ਜਾਂਦੀ ਹੈ। ਤਾਂ ਦੱਸ ਦਈਏ ਕਿ ਪੰਦਰਵੀਂ ਵਾਰ ਇਹ ਪੈਰੋਲ ਹੈ ਜਿਹੜੀ ਰਾਮ ਰਹੀਮ ਨੂੰ ਮਿਲੀ ਸੀ, ਤਾਂ ਉੱਥੇ ਹੀ ਅੱਜ ਇਹ ਪੈਰੋਲ ਖਤਮ ਹੋ ਚੁੱਕੀ ਹੈ ਤੇ ਗੁਰਮੀਤ ਰਾਮ ਰਹੀਮ ਜੇਲ੍ਹ ਦੇ ਵਿੱਚ ਵਾਪਸ ਪਰਤ ਚੁੱਕਿਆ। ਤਾਂ ਜਦੋਂ ਪੈਰੋਲ ਮਿਲੀ ਸੀ, ਉਸ ਵਕਤ ਉਹ ਆਪਣੇ ਸਿਰਸਾ ਡੇਰੇ ਦੇ ਵਿੱਚ ਹੀ ਰਿਹਾ ਸੀ। ਤਾਂ ਹੁਣ ਅੱਜ ਇਹ ਪੈਰੋਲ ਹੈ ਜਿਹੜੀ ਖਤਮ ਹੋ ਚੁੱਕੀ ਹੈ ਤੇ ਰਾਮ ਰਹੀਮ ਮੁੜ ਤੋਂ ਜੇਲ੍ਹ ਦੇ ਵਿੱਚ ਪਰਤ ਚੁੱਕਿਆ। ਤਾਂ ਗੁਰਮੀਤ ਰਾਮ ਰਹੀਮ ਨੂੰ ਚਾਲੀ ਦਿਨਾਂ ਦੀ ਪੈਰੋਲ ਮਿਲੀ ਸੀ, ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਅੱਜ ਇਹ ਪੈਰੋਲ ਖਤਮ ਹੋ ਚੁੱਕੀ ਹੈ ਤੇ ਰਾਮ ਰਹੀਮ ਜੇਲ੍ਹ ਦੇ ਵਿੱਚ ਦੁਬਾਰਾ ਫਿਰ ਤੋਂ ਪਰਤ ਚੁੱਕਿਆ। ਜੀ ਹਾਂ, ਤਾਂ ਜਦੋਂ ਇਹ ਪੈਰੋਲ ਮਿਲੀ ਸੀ, ਉਦੋਂ ਕਈ ਸਿੱਖਾਂ ਦੇ ਵੱਲੋਂ, ਕਈ ਮੰਤਰੀਆਂ ਦੇ ਵੱਲੋਂ ਲਗਾਤਾਰ ਵਿਰੋਧ ਹੈ ਜਿਹੜਾ ਕੀਤਾ ਜਾ ਰਿਹਾ ਸੀ। ਸਿੱਖਾਂ ਦਾ ਇਹ ਕਹਿਣਾ ਸੀ ਕਿ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਵੀ ਰਿਹਾ ਜਿਹੜਾ ਕੀਤਾ ਜਾਵੇ। ਪਰ ਤੁਹਾਨੂੰ ਦੱਸ ਦਈਏ ਕਿ ਚਾਲੀ ਦਿਨਾਂ ਦੀ ਪੈਰੋਲ ਹੈ ਜਿਹੜੀ ਮਿਲੀ ਸੀ, ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਅੱਜ ਇਹ ਪੈਰੋਲ ਖਤਮ ਹੋ ਚੁੱਕੀ ਹੈ ਤੇ ਰਾਮ ਰਹੀਮ ਮੁੜ ਤੋਂ ਜੇਲ੍ਹ ਦੇ ਵਿੱਚ ਪਰਤ ਚੁੱਕਿਆ। ਜੀ ਹਾਂ, ਤਾਂ ਦੱਸ ਦਈਏ ਕਿ ਸ਼ੋਸ਼ਣ ਮਾਮਲੇ ਨੂੰ ਲੈ ਕੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਗ੍ਰਿਫਤਾਰੀ ਹੈ ਜਿਹੜੀ ਰਾਮ ਰਹੀਮ ਦੀ ਕੀਤੀ ਜਾਂਦੀ ਹੈ, ਤਾਂ ਉਹਨਾਂ ਨੂੰ ਵੀਹ ਸਾਲ ਦੀ ਸਜ਼ਾ ਜਿਹੜੀ ਉਸ ਨੂੰ ਸੁਣਾਈ ਜਾਂਦੀ ਹੈ। ਤਾਂ ਦੱਸ ਦਈਏ ਕਿ ਪੰਦਰਵੀਂ ਵਾਰ ਇਹ ਪੈਰੋਲ ਹੈ ਜਿਹੜੀ ਰਾਮ ਰਹੀਮ ਨੂੰ ਮਿਲੀ ਸੀ, ਤਾਂ ਉੱਥੇ ਹੀ ਅੱਜ ਇਹ ਪੈਰੋਲ ਖਤਮ ਹੋ ਚੁੱਕੀ ਹੈ ਤੇ ਗੁਰਮੀਤ ਰਾਮ ਰਹੀਮ ਜੇਲ੍ਹ ਦੇ ਵਿੱਚ ਵਾਪਸ ਪਰਤ ਚੁੱਕਿਆ। ਤਾਂ ਜਦੋਂ ਪੈਰੋਲ ਮਿਲੀ ਸੀ, ਉਸ ਵਕਤ ਉਹ ਆਪਣੇ ਸਿਰਸਾ ਡੇਰੇ ਦੇ ਵਿੱਚ ਹੀ ਰਿਹਾ ਸੀ, ਤਾਂ ਹੁਣ ਅੱਜ ਇਹ ਪੈਰੋਲ ਹੈ ਜਿਹੜੀ ਖਤਮ ਹੋ ਚੁੱਕੀ ਹੈ ਤੇ ਰਾਮ ਰਹੀਮ ਮੁੜ ਤੋਂ ਜੇਲ੍ਹ ਦੇ ਵਿੱਚ ਪਰਤ ਚੁੱਕਿਆ। ਤਾਂ ਗੁਰਮੀਤ ਰਾਮ ਰਹੀਮ ਨੂੰ ਚਾਲੀ ਦਿਨਾਂ ਦੀ ਪੈਰੋਲ ਮਿਲੀ ਸੀ, ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਅੱਜ ਇਹ ਪੈਰੋਲ ਖਤਮ ਹੋ ਚੁੱਕੀ ਹੈ ਤੇ ਰਾਮ ਰਹੀਮ ਜੇਲ੍ਹ ਦੇ ਵਿੱਚ ਦੁਬਾਰਾ ਫਿਰ ਤੋਂ ਪਰਤ ਚੁੱਕਿਆ। ਜੀ ਹਾਂ, ਤਾਂ ਜਦੋਂ ਇਹ ਪੈਰੋਲ ਮਿਲੀ ਸੀ, ਉਦੋਂ ਕਈ ਸਿੱਖਾਂ ਦੇ ਵੱਲੋਂ, ਕਈ ਮੰਤਰੀਆਂ ਦੇ ਵੱਲੋਂ ਲਗਾਤਾਰ ਵਿਰੋਧ ਹੈ ਜਿਹੜਾ ਕੀਤਾ ਜਾ ਰਿਹਾ ਸੀ। ਸਿੱਖਾਂ ਦਾ ਇਹ ਕਹਿਣਾ ਸੀ ਕਿ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਵੀ ਰਿਹਾ ਹੈ ਜਿਹੜਾ ਕੀਤਾ ਜਾਵੇ, ਪਰ ਤੁਹਾਨੂੰ ਦੱਸ ਦਈਏ ਕਿ ਚਾਲੀ ਦਿਨਾਂ ਦੀ ਪੈਰੋਲ ਹੈ ਜਿਹੜੀ ਮਿਲੀ ਸੀ, ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਅੱਜ ਇਹ ਪੈਰੋਲ ਖਤਮ ਹੋ ਚੁੱਕੀ ਹੈ ਤੇ ਰਾਮ ਰਹੀਮ ਮੁੜ ਤੋਂ ਜੇਲ੍ਹ ਦੇ ਵਿੱਚ ਪਰਤ ਚੁੱਕਿਆ। ਜੀ ਹਾਂ, ਤਾਂ ਦੱਸ ਦਈਏ ਕਿ ਸ਼ੋਸ਼ਣ ਮਾਮਲੇ ਨੂੰ ਲੈ ਕੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਗ੍ਰਿਫਤਾਰੀ ਹੈ ਜਿਹੜੀ ਰਾਮ ਰਹੀਮ ਦੀ ਕੀਤੀ ਜਾਂਦੀ ਹੈ, ਤਾਂ ਉਹਨਾਂ ਨੂੰ ਵੀਹ ਸਾਲ ਦੀ ਸਜ਼ਾ ਜਿਹੜੀ ਉਸ ਨੂੰ ਸੁਣਾਈ ਜਾਂਦੀ ਹੈ। ਤਾਂ ਦੱਸ ਦਈਏ ਕਿ ਪੰਦਰਵੀਂ ਵਾਰ ਇਹ ਪੈਰੋਲ ਹੈ ਜਿਹੜੀ ਰਾਮ ਰਹੀਮ ਨੂੰ ਮਿਲੀ ਸੀ, ਤਾਂ ਉੱਥੇ ਹੀ ਅੱਜ ਇਹ ਪੈਰੋਲ ਖਤਮ ਹੋ ਚੁੱਕੀ ਹੈ ਤੇ ਗੁਰਮੀਤ ਰਾਮ ਰਹੀਮ ਜੇਲ੍ਹ ਦੇ ਵਿੱਚ ਵਾਪਸ ਪਰਤ ਚੁੱਕਿਆ। ਤਾਂ ਜਦੋਂ ਪੈਰੋਲ ਮਿਲੀ ਸੀ, ਉਸ ਵਕਤ ਉਹ ਆਪਣੇ ਸਿਰਸਾ ਡੇਰੇ ਦੇ ਵਿੱਚ ਹੀ ਰਿਹਾ ਸੀ, ਤਾਂ ਹੁਣ ਅੱਜ ਇਹ ਪੈਰੋਲ ਹੈ ਜਿਹੜੀ ਖਤਮ ਹੋ ਚੁੱਕੀ ਹੈ ਤੇ ਰਾਮ ਰਹੀਮ ਮੁੜ ਤੋਂ ਜੇਲ੍ਹ ਦੇ ਵਿੱਚ ਪਰਤ ਚੁੱਕਿਆ। ਤਾਂ ਗੁਰਮੀਤ ਰਾਮ ਰਹੀਮ ਨੂੰ ਚਾਲੀ ਦਿਨਾਂ ਦੀ ਪੈਰੋਲ ਮਿਲੀ ਸੀ, ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਅੱਜ ਇਹ ਪੈਰੋਲ ਖਤਮ ਹੋ ਚੁੱਕੀ ਹੈ ਤੇ ਰਾਮ ਰਹੀਮ ਜੇਲ੍ਹ ਦੇ ਵਿੱਚ ਦੁਬਾਰਾ ਫਿਰ ਤੋਂ ਪਰਤ ਚੁੱਕਿਆ। ਜੀ ਹਾਂ, ਤਾਂ ਜਦੋਂ ਇਹ ਪੈਰੋਲ ਮਿਲੀ ਸੀ, ਉਦੋਂ ਕਈ ਸਿੱਖਾਂ ਦੇ ਵੱਲੋਂ, ਕਈ ਮੰਤਰੀਆਂ ਦੇ ਵੱਲੋਂ ਲਗਾਤਾਰ ਵਿਰੋਧ ਹੈ ਜਿਹੜਾ ਕੀਤਾ ਜਾ ਰਿਹਾ ਸੀ। ਸਿੱਖਾਂ ਦਾ ਇਹ ਕਹਿਣਾ ਸੀ ਕਿ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਵੀ ਰਿਹਾ ਹੈ ਜਿਹੜਾ ਕੀਤਾ ਜਾਵੇ, ਪਰ ਤੁਹਾਨੂੰ ਦੱਸ ਦਈਏ ਕਿ ਚਾਲੀ ਦਿਨਾਂ ਦੀ ਪੈਰੋਲ ਹੈ ਜਿਹੜੀ ਮਿਲੀ ਸੀ, ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਅੱਜ ਇਹ ਪੈਰੋਲ ਖਤਮ ਹੋ ਚੁੱਕੀ ਹੈ ਤੇ ਰਾਮ ਰਹੀਮ ਮੁੜ ਤੋਂ ਜੇਲ੍ਹ ਦੇ ਵਿੱਚ ਪਰਤ ਚੁੱਕਿਆ। ਜੀ ਹਾਂ, ਤਾਂ ਦੱਸ ਦਈਏ ਕਿ ਸ਼ੋਸ਼ਣ ਮਾਮਲੇ ਨੂੰ ਲੈ ਕੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਗ੍ਰਿਫਤਾਰੀ ਹੈ ਜਿਹੜੀ ਰਾਮ ਰਹੀਮ ਦੀ ਕੀਤੀ ਜਾਂਦੀ ਹੈ, ਤਾਂ ਉਹਨਾਂ ਨੂੰ ਵੀਹ ਸਾਲ ਦੀ ਸਜ਼ਾ ਜਿਹੜੀ ਉਸ ਨੂੰ ਸੁਣਾਈ ਜਾਂਦੀ ਹੈ। ਤਾਂ ਦੱਸ ਦਈਏ ਕਿ ਪੰਦਰਵੀਂ ਵਾਰ ਇਹ ਪੈਰੋਲ ਹੈ ਜਿਹੜੀ ਰਾਮ ਰਹੀਮ ਨੂੰ ਮਿਲੀ ਸੀ, ਤਾਂ ਉੱਥੇ ਹੀ ਅੱਜ ਇਹ ਪੈਰੋਲ ਖਤਮ ਹੋ ਚੁੱਕੀ ਹੈ ਤੇ ਗੁਰਮੀਤ ਰਾਮ ਰਹੀਮ ਜੇਲ੍ਹ ਦੇ ਵਿੱਚ ਵਾਪਸ ਪਰਤ ਚੁੱਕਿਆ। ਤਾਂ ਜਦੋਂ ਪੈਰੋਲ ਮਿਲੀ ਸੀ, ਉਸ ਵਕਤ ਉਹ ਆਪਣੇ ਸਿਰਸਾ ਡੇਰੇ ਦੇ ਵਿੱਚ ਹੀ ਰਿਹਾ ਸੀ, ਤਾਂ ਹੁਣ ਅੱਜ ਇਹ ਪੈਰੋਲ ਹੈ ਜਿਹੜੀ ਖਤਮ ਹੋ ਚੁੱਕੀ ਹੈ ਤੇ ਰਾਮ ਰਹੀਮ ਮੁੜ ਤੋਂ ਜੇਲ੍ਹ ਦੇ ਵਿੱਚ ਪਰਤ ਚੁੱਕਿਆ। ਤਾਂ ਗੁਰਮੀਤ ਰਾਮ ਰਹੀਮ ਨੂੰ ਚਾਲੀ ਦਿਨਾਂ ਦੀ ਪੈਰੋਲ ਮਿਲੀ ਸੀ, ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਅੱਜ ਇਹ ਪੈਰੋਲ ਖਤਮ ਹੋ ਚੁੱਕੀ ਹੈ ਤੇ ਰਾਮ ਰਹੀਮ ਜੇਲ੍ਹ ਦੇ ਵਿੱਚ ਦੁਬਾਰਾ ਫਿਰ ਤੋਂ ਪਰਤ ਚੁੱਕਿਆ। ਜੀ ਹਾਂ, ਤਾਂ ਜਦੋਂ ਇਹ ਪੈਰੋਲ ਮਿਲੀ ਸੀ, ਉਦੋਂ ਕਈ ਸਿੱਖਾਂ ਦੇ ਵੱਲੋਂ, ਕਈ ਮੰਤਰੀਆਂ ਦੇ ਵੱਲੋਂ ਲਗਾਤਾਰ ਵਿਰੋਧ ਹੈ ਜਿਹੜਾ ਕੀਤਾ ਜਾ ਰਿਹਾ ਸੀ। ਸਿੱਖਾਂ ਦਾ ਇਹ ਕਹਿਣਾ ਸੀ ਕਿ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਵੀ ਰਿਹਾ ਹੈ ਜਿਹੜਾ ਕੀਤਾ ਜਾਵੇ, ਪਰ ਤੁਹਾਨੂੰ ਦੱਸ ਦਈਏ ਕਿ ਚਾਲੀ ਦਿਨਾਂ ਦੀ ਪੈਰੋਲ ਹੈ ਜਿਹੜੀ ਮਿਲੀ ਸੀ, ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਅੱਜ ਇਹ ਪੈਰੋਲ ਖਤਮ ਹੋ ਚੁੱਕੀ ਹੈ ਤੇ ਰਾਮ ਰਹੀਮ ਮੁੜ ਤੋਂ ਜੇਲ੍ਹ ਦੇ ਵਿੱਚ ਪਰਤ ਚੁੱਕਿਆ। ਜੀ ਹਾਂ, ਤਾਂ ਦੱਸਦੀ ਕਿ ਸ਼ੋਸ਼ਣ ਮਾਮਲੇ ਨੂੰ ਲੈ ਕੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਗ੍ਰਿਫਤਾਰੀ ਹੈ ਜਿਹੜੀ ਰਾਮ ਰਹੀਮ ਦੀ ਕੀਤੀ ਜਾਂਦੀ ਹੈ, ਤਾਂ ਉਹਨਾਂ ਨੂੰ ਵੀਹ ਸਾਲ ਦੀ ਸਜ਼ਾ ਜਿਹੜੀ ਉਸ ਨੂੰ ਸੁਣਾਈ ਜਾਂਦੀ ਹੈ। ਤਾਂ ਦੱਸਦੀ ਕਿ ਪੰਦਰਵੀਂ ਵਾਰ ਇਹ ਪੈਰੋਲ ਹੈ ਜਿਹੜੀ ਰਾਮ ਰਹੀਮ ਨੂੰ ਮਿਲੀ ਸੀ, ਤਾਂ ਉੱਥੇ ਹੀ ਅੱਜ ਇਹ ਪੈਰੋਲ ਖਤਮ ਹੋ ਚੁੱਕੀ ਹੈ ਤੇ ਗੁਰਮੀਤ ਰਾਮ ਰਹੀਮ ਜੇਲ੍ਹ ਦੇ ਵਿੱਚ ਵਾਪਸ ਪਰਤ ਚੁੱਕਿਆ। ਤਾਂ ਜਦੋਂ ਪੈਰੋਲ ਮਿਲੀ ਸੀ ਉਸ ਵਕਤ ਉਹ ਆਪਣੇ ਸਿਰਸਾ ਡੇਰੇ ਦੇ ਵਿੱਚ ਹੀ ਰਿਹਾ ਸੀ, ਤਾਂ ਹੁਣ ਅੱਜ ਇਹ ਪੈਰੋਲ ਹੈ ਜਿਹੜੀ ਖਤਮ ਹੋ ਚੁੱਕੀ ਹੈ ਤੇ ਰਾਮ ਰਹੀਮ ਮੁੜ ਤੋਂ ਜੇਲ੍ਹ ਦੇ ਵਿੱਚ ਪਰਤ ਚੁੱਕਿਆ।